ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਹਾਂਜੀ, ਲਓ ਜੀ, ਕਰਦੇ ਹਾਂ ਆਪਣਾ ਅੱਜ ਦਾ ਵਲੌਗ ਸ਼ੁਰੂ। ਦਿਨ ਹੈਗਾ ਜੀ ਅੱਜ ਸੋਮਵਾਰ ਦਾ, ਟਾਈਮ ਜਿਹੜਾ ਹੋ ਗਿਆ ਜੀ ਇੱਥੇ ਅੱਠ ਵੱਜ ਗਏ ਨੇ ਤੇ ਆਪਾਂ ਲੱਗਿਆ ਹੁਣ ਕੱਪੜੇ ਧੋਣ। ਇਸ ਤੋਂ ਪਹਿਲਾਂ ਵਾਲੇ ਜਿਹੜੇ ਆਪਣੇ ਕੰਮਕਾਰ ਹੋ ਚੁੱਕੇ ਨੇ ਖਤਮ, ਜਾਣੀ ਕਿ ਆਪਾਂ ਪਸ਼ੂਆਂ ਵਾਲੇ ਜਿਹੜੇ ਕੰਮਕਾਰ ਸੀ ਆਪਣੇ, ਉੱਧਰੋਂ ਆਪਾਂ ਕੰਮ ਜਿਹੜੇ ਆ ਨਿਬੇੜ ਲਏ ਆ। ਬੇਟਾ ਸਕੂਲ ਚਲਿਆ ਗਿਆ। ਉਸ ਤੋਂ ਬਾਅਦ ਹੁਣ ਆਪਾਂ ਲੱਗੇ ਹਾਂ ਕੱਪੜੇ ਧੋਣ ਤੇ ਹੁਣ ਆਪਾਂ ਲੱਗੇ ਹਾਂ ਕੱਪੜੇ ਧੋਣ, ਕੱਪੜੇ ਧੋ ਲਏ ਆ ਸੌਰੀ, ਤੇ ਕੱਪੜੇ ਧੁੱਪ ਗਏ ਨੇ ਤੇ ਕੱਪੜੇ ਮੈਂ ਹੁਣ ਸੁਕਾ ਕੇ ਤੇ ਸੁੱਕਣੇ ਪਾਉਣੀ ਆ। ਤੇ ਹਾਂਜੀ, ਲਓ ਜੀ, ਆਪਾਂ ਜਿਹੜੇ ਕੱਪੜੇ ਸੀਗੇ ਉਹ ਕੁਛ ਮਸ਼ੀਨ ਦੇ ਵਿੱਚ ਸੁੱਕਣ ਵਾਸਤੇ ਪਾ ਦਿੱਤੇ ਨੇ ਤੇ ਜਦ ਤੱਕ ਆਪਾਂ ਫਰਸ਼ ਧੋ ਲੈਂਦੇ ਹਾਂ, ਕਿਉਂਕਿ ਕੱਲ੍ਹ ਧੋਤੀ ਨਹੀਂ ਗਈ ਸੀ। ਪਰਸੋਂ ਸ਼ਾਮ ਦੇ ਟਾਈਮ 'ਤੇ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਜ਼ਿਆਦਾ ਤੇਜ਼ ਹਨੇਰੀ ਸੀ, ਝਖੇੜਾ ਸੀਗਾ ਹੈ ਨਾ। ਅਤੇ ਕੱਲ੍ਹ ਫਿਰ ਨਾ ਫਰਸ਼ ਤਾਂ ਨਹੀਂ ਧੋਤੀ ਗਈ ਕਿਉਂਕਿ ਉਸ ਟਾਈਮ 'ਤੇ ਲਾਈਟ ਬੰਦ ਸੀਗੀ ਅਤੇ ਫਿਰ ਮੈਂ ਇਸ ਤਰ੍ਹਾਂ ਹੀ ਹੈ ਨਾ ਵੀ ਸਾਫ਼ ਕਰਤੀ ਸੀਗੀ। ਅਤੇ ਜਿਵੇਂ ਅੱਗੋਂ ਅੱਗੋਂ ਫਰਸ਼ ਜਿਹੜੀ ਸੀ ਥੋੜ੍ਹੀ ਜਿਹੀ ਉਹ ਧੋ ਲਈ ਸੀਗੀ, ਜਾਣੀ ਕਿ ਨਲਕੇ ਤੋਂ ਹੈ ਨਾ ਗੇੜ ਕੇ। ਅਤੇ ਹੁਣ ਮੈਂ ਕਿਹਾ ਵੀ ਚੱਲ ਆਪਾਂ ਅੱਜ ਧੋ ਲੈਂਦੇ ਹਾਂ, ਕਿਉਂਕਿ ਨਾ ਮਿੱਟੀ ਬਹੁਤ ਜ਼ਿਆਦਾ ਸੀ, ਆਏਂ ਨਾ ਵਾਹਣ ਖਾਲੀ ਹੋਏ ਨੇ, ਵਾਹੇ ਹੋਏ ਵਿਹਲੇ ਵਾਹਣ ਨੇ, ਅਤੇ ਤਾਂ ਕਰਕੇ ਨਾ ਧੂੜ ਮਿੱਟੀ ਬਹੁਤ ਜ਼ਿਆਦਾ ਆਈ, ਇੱਕ ਝਖੇੜਾ ਹੀ ਬਹੁਤ ਜ਼ਿਆਦਾ ਸੀਗਾ। ਅਤੇ ਅੱਜ ਮੈਂ ਕਿਹਾ ਵੀ ਚੱਲ ਮੈਂ ਅੱਜ ਧੋ ਦਿੰਦੀ ਹਾਂ, ਕਿਉਂਕਿ ਕੱਲ੍ਹ ਜਦੋਂ ਤੱਕ ਲਾਈਟ ਆਈ ਜਦ ਤੱਕ ਮੈਂ ਆਪਣੇ ਜਿਹੜੇ ਕੰਮ ਕਾਰ ਨਿਬੇੜ ਚੁੱਕੀ ਸੀਗੀ ਦੂਸਰੇ, ਅਤੇ ਮੈਨੂੰ ਕੱਲ੍ਹ ਦੋ ਹੀ ਵੱਜ ਗਏ ਸੀਗੇ, ਸਾਰਾ ਦਿਨ ਲੰਘ ਗਿਆ ਸੀ ਸਫਾਈਆਂ ਕਰਦੀ ਨੂੰ। ਫਿਰ ਮੈਂ ਕਿਹਾ ਵੀ ਚੱਲ ਹੁਣ ਮੈਂ ਕੱਲ੍ਹ ਨੂੰ ਧੋਊਂਗੀ ਫਰਸ਼, ਅੱਜ ਨਹੀਂ ਧੋਂਦੀ ਹੈਗੀ। ਅਤੇ ਆਪਾਂ ਹੁਣ ਚੰਗੀ ਤਰ੍ਹਾਂ ਪਹਿਲਾਂ ਇੱਥੋਂ ਗੇਟ ਤੋਂ ਸਾਫ਼ ਕਰ ਦਿੰਦੇ ਹਾਂ। ਅਤੇ ਹਾਂਜੀ, ਲਓ ਜੀ, ਆਪਾਂ ਉੱਧਰੋਂ ਜਿਹੜੀ ਫਰਸ਼ ਸੀਗੀ ਉਹ ਸਾਰੀ ਧੋ ਦਿੱਤੀ ਆ। ਗੇਟ ਤੋਂ ਆਪਾਂ ਜਿਹੜੀ ਸਾਫ਼ ਸਫਾਈ ਆਪਣੀ ਹੋ ਚੁੱਕੀ ਆ। ਹੁਣ ਜਿਹੜੀ ਅੱਗੇ ਥੋੜ੍ਹੀ ਜਿਹੀ ਫਰਸ਼ ਸੀਗੀ ਆਪਾਂ ਇੱਥੋਂ ਵੀ ਧੋ ਦਿੰਦੇ ਹਾਂ, ਕਿਉਂਕਿ ਸਾਰੀ ਇੱਧਰੋਂ ਜਿਹੜੀ ਇੱਧਰਲਾ ਸਾਈਡ ਤੋਂ ਫਰਸ਼ ਜਿਹੜੀ ਆਪਾਂ ਇੱਟਾਂ ਜਿਹੜੀਆਂ ਉਹ ਪੱਟਤੀਆਂ ਸੀਗੀਆਂ, ਕਿਉਂਕਿ ਨਾ ਫਰਸ਼ ਹੋ ਗਈ ਸੀ ਖਰਾਬ ਸਾਰੀ, ਵੀ ਉੱਪਰੋਂ ਜਿਹੜਾ ਸੀਮੈਂਟ ਦਾ ਘੋਲ ਕੇ ਪਾਇਆ ਹੋਇਆ ਸੀ ਉਹ ਉਤਰ ਗਿਆ ਸੀਗਾ, ਕਿਉਂਕਿ ਸਾਡੇ ਨਾ ਥੋੜ੍ਹੇ ਜਿਹੇ ਪਾਣੀ ਨਰਮ ਨੇ। ਵੈਸੇ ਅਸੀਂ ਜਿਹੜਾ ਇਹ ਮਕਾਨ ਬਣਿਆ ਹੋਇਆ, ਯਾਨੀ ਕਿ ਸਾਡਾ ਜਿਹੜਾ ਘਰ ਆ ਹੈ ਨਾ, ਉਹਨੂੰ ਵੀ ਬਹੁਤਾ ਜ਼ਿਆਦਾ ਟਾਈਮ ਨਹੀਂ ਹੋਇਆ ਬਣੇ ਨੂੰ, ਬਟ ਫਿਰ ਵੀ ਪਾਣੀ ਮਾੜੇ ਕਰਕੇ ਨਾ ਸੀਮੈਂਟ ਜਿਹੜਾ ਉਹ ਝੜਨ ਲੱਗ ਗਿਆ।
ਅਤੇ ਤਾਂ ਕਰਕੇ ਇੱਧਰਲੀ ਸਾਈਡ ਤੋਂ ਪੱਟਤੀ ਸੀਗੀ ਫਰਸ਼ ਵੀ ਹੈ ਨਾ, ਐਵੇਂ ਠੇਡਿਆਂ ਨੂੰ ਥਾਂ ਹੀ ਬਣਿਆ ਹੈ ਨਾ। ਨੂਰ ਦੇ ਡੈਡੀ ਕਹਿੰਦੇ ਵੀ ਸੀਮੈਂਟ ਤਾਂ ਉੱਪਰੋਂ ਲੱਥ ਗਿਆ ਅਤੇ ਵੀ ਦੁਬਾਰਾ ਸਾਰੀ ਫਰਸ਼ ਜਿਹੜੀ ਆਪਾਂ ਲਾਵਾਂਗੇ ਹੈ ਨਾ। ਅਤੇ ਫਿਰ ਇੱਧਰੋਂ ਮੈਂ ਤਾਂ ਨਹੀਂ ਪੱਟਣ ਦਿੱਤੀ, ਮੈਂ ਕਿਹਾ ਵੀ ਜਦੋਂ ਨਾ ਮੀਂਹ ਵਗੈਰਾ ਆ ਜਾਂਦਾ ਤਾਂ ਉਸ ਟਾਈਮ 'ਤੇ ਨਾ ਫਿਰ ਅੰਦਰ ਉਵੇਂ ਗਾਰਾ ਜਾਂਦਾ, ਤਾਂ ਕਰਕੇ ਫਿਰ ਮੈਂ ਇੰਨੀ ਕੁ ਰਖਵਾ ਲਈ ਸੀਗੀ, ਬਾਕੀ ਇੱਧਰੋਂ ਜਿਹੜੀ ਪੱਟਤੀ ਸੀ ਫਰਸ਼। ਅਤੇ ਚਲੋ ਜੀ, ਹੁਣ ਆਪਾਂ ਇੱਧਰੋਂ ਵੀ ਫਰਸ਼ ਧੋ ਦਈਏ। ਅਤੇ ਹਾਂਜੀ ਲਓ ਜੀ, ਆਪਾਂ ਇੱਧਰੋਂ ਜਿਹੜੀ ਫਰਸ਼ ਵਗੈਰਾ ਸਾਰੀ ਧੋ ਦਿੱਤੀ ਸੀਗੀ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਮੈਂ ਲੱਗ ਗਈ ਇੱਥੇ ਕੱਪੜੇ ਸੁੱਕਣੇ ਪਾਉਣ। ਅਤੇ ਹੁਣ ਆਪਾਂ ਬੈੱਡ ਸ਼ੀਟ ਵਗੈਰਾ ਕੱਲ੍ਹ ਚੇਂਜ ਕੀਤੀਆਂ ਸੀਗੀਆਂ ਹੈ ਨਾ, ਅਤੇ ਫਿਰ ਜਿਹੜੇ ਕੱਲ੍ਹ ਮੈਂ ਇਹ ਵਾਲੇ ਕੱਪੜੇ ਜਿਹੜੇ ਬੈੱਡ ਸ਼ੀਟ ਵਗੈਰਾ ਬਾਅਦ 'ਚ ਚੇਂਜ ਕੀਤੀਆਂ ਸੀਗੀਆਂ, ਜਿਹੜੇ ਬਾਕੀ ਡੇਲੀ ਦੇ ਪਾਉਣ ਵਾਲੇ ਕੱਪੜੇ ਸੀ ਉਹ ਤਾਂ ਕੱਲ੍ਹ ਚਲੋ ਮੈਂ ਫਿਰ ਨਲਕੇ 'ਤੇ ਹੀ ਧੋ ਲਏ ਸੀਗੇ। ਅਤੇ ਹੁਣ ਜਿਹੜੇ ਬੈੱਡ ਸ਼ੀਟ ਵਗੈਰਾ ਕੱਲ੍ਹ ਚੇਂਜ ਕੀਤੀਆਂ ਸੀ, ਇਹ ਮੈਂ ਅੱਜ ਧੋ ਰਹੀ ਹਾਂ, ਕਿਉਂਕਿ ਕੱਲ੍ਹ ਫਿਰ ਉਦੋਂ ਲਾਈਟ ਬੰਦ ਸੀਗੀ ਤਾਂ ਕਰਕੇ। ਅਤੇ ਹੁਣ ਆਪਾਂ ਕੱਪੜੇ ਧੋ ਲਿਆ ਅਤੇ ਆਪਾਂ ਪਹਿਲਾਂ ਸਾਰੇ ਕੱਪੜੇ ਜਿਹੜੇ ਉਹ ਸੁੱਕਣੇ ਪਾ ਦਿੰਦੇ ਹਾਂ। ਅਤੇ ਬਾਕੀ ਹੈ ਨਾ, ਪਲੀਜ਼ ਮੇਰੀ ਨਾ ਰਿਕੁਐਸਟ ਆ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਕਿਉਂਕਿ ਕਈ ਤਾਂ ਇੱਕ ਤਾਂ ਹੁੰਦਾ ਨਾ ਵੀ ਆਪਾਂ ਸ਼ੌਂਕ ਤੌਰ 'ਤੇ, ਇੱਕ ਸ਼ੌਂਕ ਦੀ ਸ਼ੌਂਕ ਹੁੰਦਾ ਆਪਾਂ ਨੂੰ ਵੀ ਅਸੀਂ ਸੋਸ਼ਲ ਮੀਡੀਆ 'ਤੇ ਕੰਮ ਕਰਨਾ ਹੈ ਨਾ, ਆਪਾਂ ਯੂਟਿਊਬ 'ਤੇ ਚੈਨਲ ਬਣਾਉਣਾ ਸ਼ੌਂਕ ਵਾਸਤੇ ਹੈ ਨਾ, ਆਪਾਂ ਚੈਨਲ ਬਣਾਇਆ। ਪਰ ਵੀਰੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਮੇਰੀ ਕਿੱਡੀ ਕੁ ਮਜਬੂਰੀ ਸੀਗੀ ਹੈ ਨਾ, ਕਿ ਮੈਂ ਹੁਣ ਜਦੋਂ ਵਾਇਸ ਓਵਰ ਕਰ ਰਹੀ ਹਾਂ, ਪਲੀਜ਼ ਮੈਥੋਂ ਦੱਸਿਆ ਵੀ ਨਹੀਂ ਜਾਂਦਾ ਕਿ ਤੁਸੀਂ ਨਾ ਬਿਨਾਂ ਅਗਲੇ ਦੀ ਜ਼ਿੰਦਗੀ ਨੂੰ ਜਾਣੇ ਤੁਸੀਂ ਨਾ ਜੱਜ ਨਾ ਕਰਿਆ ਕਰੋ ਹੈ ਨਾ। ਅਤੇ ਇਸ ਕਰਕੇ ਪਲੀਜ਼ ਮੇਰੀ ਮਜਬੂਰੀ ਸੀਗੀ, ਮੈਂ ਯੂਟਿਊਬ ਚੈਨਲ ਬਣਾਇਆ। ਕਿਤੇ ਵਾਹਿਗੁਰੂ ਨੇ ਮੌਕਾ ਦਿੱਤਾ, ਆਪਾਂ ਤੁਹਾਡੇ ਨਾਲ ਸਾਰੇ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਵੀ ਮੇਰੀ ਉਹ ਕੀ ਮਜਬੂਰੀ ਸੀਗੀ ਜਿਹਦੇ ਕਾਰਨ ਮੈਨੂੰ ਚੈਨਲ ਬਣਾਉਣਾ ਪੈ ਗਿਆ। ਅਤੇ ਇਸ ਕਰਕੇ ਪਲੀਜ਼ ਤੁਸੀਂ ਜੱਜ ਨਾ ਕਰਿਆ ਕਰੋ ਕਿ ਤੁਹਾਡੀ ਫੈਮਿਲੀ ਤਾਂ ਤੁਹਾਨੂੰ ਹੈ ਨਾ ਯੂਟਿਊਬ 'ਤੇ ਰਹਿਣ ਦੀ ਆਗਿਆ ਦਿੰਦੀ ਆ, ਪਰ ਫੇਸ ਦਿਖਾਉਣ ਦੀ ਆਗਿਆ ਕਿਉਂ ਨਹੀਂ ਦਿੰਦੀ ਲਾਈਵ ਦੇ ਵਿੱਚ। ਵੀਰੇ ਤੁਸੀਂ ਸਾਡੇ ਬਾਰੇ ਕੁਛ ਨਹੀਂ ਜਾਣਦੇ, ਠੀਕ ਹੈ ਨਾ, ਕਿ ਸਾਡੇ ਨਾਲ ਕੀ ਕੁਛ ਹੋਇਆ ਕੀ ਨਹੀਂ ਹੋਇਆ, ਤੁਸੀਂ ਕੁਛ ਨਹੀਂ ਜਾਣਦੇ, ਠੀਕ ਆ। ਜਾਂ ਤਾਂ ਅਸੀਂ ਜਾਣਦੇ ਹਾਂ ਅਤੇ ਜਾਂ ਸਾਡੇ ਨਾਲ ਕਰਨ ਵਾਲੇ ਜਾਣਦੇ ਨੇ। ਅੱਜ ਵੀ ਪਤਾ ਨਹੀਂ ਸਾਨੂੰ ਕਿੰਨਾ ਕੁ ਪਰੇਸ਼ਾਨ ਕਰ ਰੱਖਿਆ ਉਹਨਾਂ ਲੋਕਾਂ ਨੇ, ਠੀਕ ਆ। ਇਹ ਨਹੀਂ ਹੁੰਦਾ ਜੇਕਰ ਆਪਾਂ ਹੱਸਦੇ ਹਾਂ, ਕਿਉਂਕਿ ਹੱਸਣਾ ਪੈਂਦਾ ਲੋਕਾਂ ਦੇ ਸਾਹਮਣੇ। ਜੇਕਰ ਵੀਰੇ ਆਪਾਂ ਨਹੀਂ ਨਾ ਹੱਸਦੇ ਤਾਂ ਠੀਕ ਆ, ਲੋਕ ਆਪਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਕਹਿੰਦੇ ਹੁੰਦੇ ਨੇ ਹੱਸਣ ਦੀ ਆਦਤ ਪਾ, ਰੋਂਦੇ ਚਿਹਰੇ ਨਹੀਂ ਵਿਕਦੇ, ਹੈ ਨਾ। ਉਹ ਗੱਲ ਹੋ ਜਾਂਦੀ ਹੈ ਵੀਰੇ ਵੀ ਪਲੀਜ਼ ਤੁਸੀਂ ਨਾ ਸਿਰਫ ਇੱਕ ਵਲੋਗ ਦੇਖ ਕੇ ਤੁਸੀਂ ਅਗਲੇ ਦੀ ਲਾਈਫ ਨੂੰ ਜੱਜ ਨਾ ਕਰ ਲਿਆ ਕਰੋ, ਠੀਕ ਆ। ਜੇਕਰ ਤੁਸੀਂ ਨਹੀਂ ਸਪੋਰਟ ਕਰਨ ਜੋਗੇ, ਨਹੀਂ ਤੁਸੀਂ ਸਪੋਰਟ ਕਰ ਸਕਦੇ ਤਾਂ ਗਲਤ ਵੀ ਨਾ ਬੋਲਿਆ ਕਰੋ। ਅਤੇ ਬਾਕੀ ਕੋਈ ਗੱਲ ਨਹੀਂ ਹੈ ਨਾ ਵੀਰੇ, ਮੇਰੇ 'ਤੇ ਮਾੜਾ ਟਾਈਮ ਚੱਲ ਰਿਹਾ ਤਾਂ ਤੁਸੀਂ ਤਾਂ ਬੋਲੋਗੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਨਾਲ। Bye bye.